ਇਸ ਦੇ ਨਾਲ ਹੀ ਸੁਰਜਣ ਦੇ ਘਰ ਦੀਆਂ ਰੌਣਕਾਂ ਵੀ ਵੱਧ ਜਾਂਦੀਆਂ ਨੇ। ਉੱਧਰ ਵੀ ਵਿਆਹ ਹੱਥ ਲਾਉਣ ਦੇ ਲਈ ਸੁਰਜਣ ਦੀ ਮਾਂ ਕਿਸੇ ਖੁੱਲ੍ਹੇ ਭਾਂਡੇ ਦੇ ਵਿੱਚ ਰਾਤ ਨੂੰ ਬਾਜਰਾ ਭਿਉਂ ਦਿੰਦੀ ਹੈ, ਜਿਹੜਾ ਸਵੇਰ ਤੱਕ ਫੁੱਲ ਕੇ ਪੂਰੀ ਤਰ੍ਹਾਂ ਤਿਆਰ ਹੋ ਜਾਂਦਾ ਹੈ। ਫਿਰ ਉਹਨੂੰ ਕਿਸੇ ਵੱਡੇ ਛਾਨਣੇ ਦੇ ਵਿੱਚ ਸੁੱਕਣਾ ਪਾ ਦਿੰਦੀ ਤੇ ਨਾਲ ਦੀ ਨਾਲ ਆਪਣੀਆਂ ਸ਼ਰੀਕਣੀਆਂ ਨੂੰ, ਗਲੀ ਗੁਆਂਢ ਨੂੰ ਵਿਆਹ ਹੱਥ ਲਾਉਣ ਦਾ ਸੱਦਾ ਦੇ ਦਿੰਦੀ। ਵਿਆਹ ਹੱਥ ਲਾਉਣ ਦੇ ਲਈ ਚੱਕੀ ਤਿਆਰ ਕੀਤੀ ਜਾਂਦੀ। ਚੱਕੀ ਨੂੰ ਬੜੀ ਸਾਦਗੀ ਦੇ ਨਾਲ ਸਜਾਇਆ ਜਾਂਦਾ ਹੈ। ਸਭ ਤੋਂ ਪਹਿਲਾਂ ਸੁਰਜਣ ਦੀ ਭਰਜਾਈ ਚੱਕੀ ਦੇ ਹੱਥੇ ਨੂੰ ਮੌਲੀ ਬੰਨ੍ਹਦੀ ਹੈ, ਫਿਰ ਦੂਸਰੀ ਕਿੱਲੀ ਨੂੰ ਤੇਲ ਲਾਉਂਦੀ ਹੈ ਔਰ ਸੁਰਜਣ ਦੀ ਤਾਈ ਚੱਕੀ ਦੇ ਵਿੱਚ ਗਲਾ ਪਾਉਂਦੀ ਹੈ। ਇਸ ਦੇ ਨਾਲ ਹੀ ਸੱਤ ਸੁਹਾਗਣਾਂ ਰਲ ਕੇ ਚੱਕੀ ਘੁਮਾਉਂਦੀਆਂ ਨੇ ਤੇ ਬਹੁਤ ਸੋਹਣੀਆਂ ਘੋੜੀਆਂ ਦੇ ਰੂਪ ਦੇ ਵਿੱਚ ਗੀਤ ਗਾਏ ਜਾਂਦੇ ਨੇ। ਇਸ ਤਰ੍ਹਾਂ ਚੱਕੀ ਦੀ ਰਸਮ ਭਾਈਚਾਰੇ ਦੀ ਮੌਜੂਦਗੀ ਦੇ ਵਿੱਚ ਬੜੀ ਖੂਬਸੂਰਤੀ ਦੇ ਨਾਲ ਨਿਭਾਈ ਜਾਂਦੀ ਹੈ ਤੇ ਸਮਝੋ ਵਿਆਹ ਸ਼ੁਰੂ ਹੋ ਜਾਂਦਾ ਹੈ। ਹੁਣ ਸੁਰਜਣ ਦੀ ਮਾਂ ਆਈਆਂ ਹੋਈਆਂ ਔਰਤਾਂ ਨੂੰ ਕੰਮ ਤੇ ਆਉਣ ਦਾ ਸੱਦਾ ਦਿੰਦੀ ਹੈ ਕਿ ਭਾਈ, ਅੱਜ ਤੋਂ ਵਿਆਹ ਸ਼ੁਰੂ ਹੋ ਗਿਆ, ਤੁਸੀਂ ਆਪਣੇ ਟਾਈਮ ਦੇ ਨਾਲ ਰੋਜ਼ ਆਓ, ਬੜੇ ਕੰਮ ਕਰਨੇ ਨੇ, ਵੜੀਆਂ ਟੁੱਕਣੀਆਂ ਨੇ, ਪੀਹਣ ਬਣਾਉਣੇ ਨੇ, ਘਰ ਨੂੰ ਸਜਾਉਣਾ ਹੈ, ਹੋਰ ਕੰਮ ਤੁਸੀਂ ਆ ਕੇ ਕਰਨੇ ਨੇ। ਤੇ ਖੁਸ਼ੀ-ਖੁਸ਼ੀ ਸਾਰੀਆਂ ਔਰਤਾਂ ਘਰਾਂ ਨੂੰ ਜਾਂਦੀਆਂ।